ਇਹ ਚੀਜ਼ ਇਹ ਪੰਜ ਦਸ ਦਿਨ ਦੀ, ਪੰਦਰਾਂ ਦਿਨ ਦੀ, ਵੀਹ ਦਿਨ ਦੀ ਹੈ ਨਹੀਂ, ਇਹ I think ਸਾਲ ਚੱਲੂਗੀ। ਇਹ ਰੈਸਕਿਊ ਆਪਰੇਸ਼ਨ ਲਾ ਲਓ ਜਾਂ ਜਿੱਦਾਂ ਵੀ ਹੈ, ਜਿਹੜੇ ਸਫਰ ਕਰਨ ਵਾਲੇ ਬੰਦੇ ਉਹ ਸਾਲ ਕਿੰਨ ਕਈਆਂ ਨੂੰ ਤਾਂ ਬਹੁਤ ਟਾਈਮ ਲੱਗ ਜਾਣਾ, ਸਾਲ ਤੋਂ ਵੀ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ। ਸੋ ਮੈਂ ਜਿਸ ਦਿਨ ਤੋਂ ਫਲੱਡਿੰਗ ਸ਼ੁਰੂ ਹੋਈ ਆ ਉਸ ਦਿਨ ਤੋਂ ਮਤਲਬ ਇਸ ਚੀਜ਼ ਦੇ ਇਨ ਟੱਚ, ਸਾਡੇ ਪਿੰਡੋਂ ਵੀ ਟਰਾਲੀਆਂ ਗਈਆਂ, ਸਾਰਿਆਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਆ। ਅਤੇ ਜਿੱਦਾਂ ਜਿੱਦਾਂ ਜਿਹੜਾ ਜਿਹੜਾ ਬੰਦਾ ਜਿਹਦਾ ਜਿਹਦਾ ਜੋ ਜੋ ਸੋਰਸ ਆ ਉਸੇ ਤਰੀਕੇ ਨਾਲ ਅਗਲਾ ਸੇਵਾ ਕਰ ਰਿਹਾ, ਕੋਈ ਫਾਈਨੈਂਸ਼ੀਅਲੀ ਕਰ ਰਿਹਾ, ਕੋਈ ਫਿਜ਼ੀਕਲੀ ਕਰ ਰਿਹਾ। ਅਤੇ ਜਿਹੜੇ ਉੱਥੇ ਨਹੀਂ ਪਹੁੰਚ ਸਕਦੇ ਉਹ ਫਾਈਨੈਂਸ਼ੀਅਲੀ ਕਰ ਰਹੇ ਨੇ, ਅਤੇ ਜਿਹੜੇ ਉੱਥੇ ਨੇ ਉਹ ਆਪ ਪਹੁੰਚ ਕੇ ਕਰ ਰਹੇ ਨੇ। ਮੈਂ ਵੀ ਚਾਰ ਪੰਜ ਦਿਨਾਂ ਤੱਕ ਇੰਡੀਆ ਆ ਕੇ ਫੀਲਡ 'ਤੇ ਆਪਾਂ ਸੇਵਾ ਕਰਾਂਗੇ। ਫਾਈਨੈਂਸ਼ੀਅਲੀ ਆਲਰੇਡੀ ਕਰ ਰਹੇ ਹਾਂ ਅਤੇ ਫਿਜ਼ੀਕਲੀ ਪਹੁੰਚ ਕੇ ਕਰਾਂਗੇ। ਅਤੇ ਮੈਂ ਮੈਨੂੰ ਬਹੁਤ ਵਧੀਆ ਲੱਗਿਆ ਕਿ ਸਾਡੇ ਕਲਾਕਾਰ ਭਾਈਚਾਰਾ ਜਿੰਨਾ ਵਾ ਉਹ ਬਹੁਤ ਖਿੱਚ ਕੇ ਕੰਮ ਕਰ ਰਿਹਾ ਉੱਥੇ, ਬਹੁਤ ਹੀ ਜ਼ਿਆਦਾ ਫਾਈਨੈਂਸ਼ੀਅਲੀ ਵੀ ਕਰ ਰਿਹਾ ਅਤੇ ਫਿਜ਼ੀਕਲੀ।